ਤਾਂ YGTV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਗਈ ਨਗਰੀ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਵਿੱਚ ਇਸ ਟਾਈਮ ਪਹੁੰਚੇ। ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ ਯੁੱਧ ਸਤਰ ਦੇ ਨਾਲ ਜਿਹੜੇ ਕਿ ਕੰਮ ਕੀਤੇ ਜਾ ਰਹੇ ਨੇ ਅੰਮ੍ਰਿਤਸਰ ਦੇ ਵਾਰਡ ਨੰਬਰ 66 ਦੇ ਵਿੱਚ, ਜਿਹੜੀ ਕਿ ਸਾਰੀ ਦੇਖ ਰੇਖ ਔਰ ਉਹਨਾਂ ਦੀ ਪ੍ਰੋਪਰ ਟੀਮ, ਜਿਨ੍ਹਾਂ ਵੱਲੋਂ ਕਿ ਵਾਰਡ ਨੰਬਰ 66 ਦੇ ਪਾਰਸ਼ਦ ਵਿਰਾਟ ਦੇਵਗਨ ਜੀ ਵੱਲੋਂ ਦਿਨ ਹੋਵੇ ਰਾਤ ਹੋਵੇ, ਇੱਕ ਐਜੂਕੇਟਿਡ ਕਾਉਂਸਲਰ ਵੱਲੋਂ ਜਿਹੜੇ ਕਿ ਵਾਰਡ ਦੇ ਉਸਾਰੀ ਨੰਬਰ, ਕਿਉਂਕਿ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੂਲਭੂਤ ਸੁਵਿਧਾਵਾਂ ਦੇ ਵਿੱਚ ਪੀਣ ਵਾਲਾ ਪਾਣੀ, ਸੀਵਰ ਪ੍ਰਣਾਲੀ ਔਰ ਤੀਸਰੀ ਸਟਰੀਟ ਲਾਈਟ, ਜਿਹੜੀ ਕਿ ਕਾਉਂਸਲਰ ਦੇ ਕੋਲੋਂ, ਆਪਣੀ ਪਾਰਸ਼ਦ ਦੇ ਕੋਲੋਂ ਦੀ ਜਿਹੜੀ ਚੀਜ਼ ਮੰਗੀ ਜਾਂਦੀ ਹੈ, ਔਰ ਵਿਰਾਟ ਜੀ ਜਿਨ੍ਹਾਂ ਨੂੰ ਕਿ ਇਸ ਵਾਰਡ ਦੇ ਵਿੱਚ ਪਾਰਸ਼ਦ ਘੋਸ਼ਿਤ ਕੀਤਾ ਗਿਆ ਸੀ, ਉਹਨਾਂ ਵੱਲੋਂ ਕੰਮ ਕਰਵਾਏ ਜਾ ਰਹੇ ਨੇ। ਮੈਂ ਸਹਿਯੋਗ ਨੂੰ ਬੋਲਾਂਗਾ ਇੱਕ ਵਾਰੀ ਪਿੱਛੇ ਦਿਖਾਇਆ ਜਾਵੇ, ਯੁੱਧ ਸਤਰ ਤੇ ਕੰਮ ਹੁੰਦੇ ਪਏ ਨੇ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਆਪਣੇ ਚੈਨਲ YGTV ਦੇ ਉੱਤੇ, ਜਿਹਦੇ ਵਿੱਚ ਕੀ ਦੇਖ ਸਕਦੇ ਹੋ। ਅਗਰ ਸਮੇਂ ਦੀ ਗੱਲ ਕੀਤੀ ਤਾਂ ਰਾਤ ਦੇ ਤਕਰੀਬਨ 11 ਤੋਂ 12 ਵਜੇ ਦਾ ਸਮੇਂ ਹੈ। ਤਾਂ ਕੰਮ ਕਿਉਂਕਿ ਤੰਗ ਗਲੀਆਂ ਵਾ, ਛੋਟੀ ਛੋਟੀ ਗਲੀਆਂ ਵਾ, ਜਿੱਥੇ ਐਡੇ ਐਡੇ ਵੱਡੇ ਇਕਵਿਪਮੈਂਟਸ ਨਹੀਂ ਪਹੁੰਚ ਸਕਦੇ। ਸਲੂਟ ਹੈ ਪੰਜਾਬ ਗਵਰਨਮੈਂਟ ਦੇ ਜਿਹੜੇ ਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਜਿਨ੍ਹਾਂ ਵੱਲੋਂ ਕਿ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਆਮ ਲੋਕਾਂ ਦੇ ਲਈ ਮੂਲਭੂਤ ਸੁਵਿਧਾਵਾਂ ਦੀ ਸ਼ੁਰੂਆਤ ਕੀਤੀ ਗਈ। ਤਾਂ ਗੱਲ ਕਰਦੇ ਇਲਾਕੇ ਦੇ ਜਿਹੜੇ ਸਾਡੇ ਨਾਲ ਪ੍ਰਧਾਨ ਨੇ, ਜਿਹੜੀ ਕਿ ਇੱਕ ਟੀਮ ਹੈ, ਕਹਿੰਦੇ ਆ ਕਿ ਇੱਕ ਕੱਲਾ 2 11 ਔਰ 3 111। ਵਿਰਾਟ ਜੀ ਦੀ ਜਿਹੜੀ ਸੋਚ ਸੀ, ਉਹਨਾਂ ਵੱਲੋਂ ਦੀ ਦੇਖਿਆ ਗਿਆ ਸੀ ਕਿ ਮੇਰਾ ਪਰਿਵਾਰ ਹੈ, ਮੇਰੀ ਵਾਰਡ ਹੈ। ਤਾਂ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਵੀ ਇਸ ਟਾਈਮ ਪਹੁੰਚੇ, ਅਗਰ ਸਮੇਂ ਦੀ ਗੱਲ ਕੀਤੀ ਤੇ 11 ਤੋਂ 12 ਵਜੇ ਦਾ ਹੋ ਗਿਆ ਰਾਤ ਨੂੰ, ਕਿਉਂਕਿ ਹਰ ਕੋਈ ਬੰਦਾ ਇਸ ਟਾਈਮ ਜਿਹੜਾ ਹੁੰਦਾ ਉਹ ਬਿਸਤਰ ਲੱਭਦਾ ਵਾ। ਔਰ ਤੁਸੀਂ ਇੱਕ ਜਜ਼ਬਾ, ਇੱਕ ਜਨੂਨ ਦੇ ਨਾਲ ਤੇ ਪਹੁੰਚੇ ਹੋ, ਕੈਸਾ ਲੱਗ ਰਿਹਾ ਵਾ? ਆਪਣੀ ਵਾਰਡ ਦੇ ਪਾਰਸ਼ਦ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਣੀ ਵਾਰਡ ਦੇ ਪਾਰਸ਼ਦ ਬਾਰੇ ਬਹੁਤ ਕਹਿਣ ਡਏ ਆ, ਬਹੁਤ ਮਿਹਨਤੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਵਿਰਾਟ ਦੇਵਗਨ ਜੀ ਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਵਾ ਕਿ ਅੱਜ ਤੱਕ ਜਿੰਨੇ ਵੀ ਜਦੋਂ ਦੇ ਵੀ ਇੱਥੇ ਵਾਰਡ ਦੇ ਵਿੱਚ ਜਦੋਂ ਦੇ ਵੀ ਕੌਂਸਲਰ ਆਏ, ਕਿੰਨੇ ਆਏ ਆ, ਕਿੰਨੇ ਗਏ, ਕਿਸੇ ਨੇ ਅਜੇ ਤੱਕ ਇਹ ਮਸ਼ੀਨ ਨਹੀਂ ਲਿਆਂਦੀ। ਕਿਉਂ ਅੱਜ ਪਹਿਲਾ ਚਾਂਸ ਹੈ ਜਿਹੜਾ ਕਿ ਵਿਰਾਟ ਜੀ ਨੇ ਇਹ ਮਸ਼ੀਨ ਲਿਆਂਦੀ ਆ। 15 ਤੋਂ 20 ਦਿਨ ਹੋ ਗਏ ਆ ਇਲਾਕੇ ਦੇ ਵਿੱਚ ਮਸ਼ੀਨ ਚੱਲਦੀ ਨੂੰ। ਕਿਉਂ ਪਹਿਲਾਂ ਇੰਦਰਪੁਰੀ ਲੱਗੀ ਰਹੀ ਆ, ਦਰਸ਼ਨ ਨਗਰ ਲੱਗੀ ਰਹੀ ਆ, ਕੋਟ ਖਾਲਸਾ ਲੱਗੀ ਰਹੀ ਆ, ਠੀਕ ਹੈ। ਕੁਝ ਮੁਸ਼ਕਲਾਂ ਆਉਂਦੀਆਂ ਰਹੀਆਂ ਕਿ ਕੁਝ ਸੀਵਰ ਨੀਵੇਂ ਹੋਣ ਦੇ ਕਰਕੇ, ਠੀਕ ਹੈ ਜੀ। ਉਹ ਵੀ ਉਹ ਕਹਿੰਦੇ ਮੈਂ ਠੀਕ ਕਰਾ ਕੇ ਦਿਆਂਗਾ, ਸਭ ਤੋਂ ਉੱਚੇ ਕਰਾਏ ਜਾਣਗੇ। ਤੇ ਸਭ ਤੋਂ ਵਧੀਆ ਕੌਂਸਲਰ ਹੈਗੇ ਨੇ, ਸਭ ਤੋਂ ਵਧੀਆ ਪਾਰਟੀ ਹੈਗੀ ਆ। ਜਿੰਨੀ ਮਿਹਨਤ ਵਿਰਾਟ ਦੇਵਗਨ ਜੀ ਕਰਦੇ ਪਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵਾਰਡ ਦਾ ਸੋਚਿਆ, ਸਾਨੂੰ ਅੱਛਾ ਲੀਡਰ ਮਿਲਿਆ, ਅੱਛਾ ਕੌਂਸਲਰ ਮਿਲਿਆ।
ਬੜਾ ਅੱਛਾ ਲੱਗਦਾ ਵਾ ਕਿਉਂਕਿ ਮੋਸਟਲੀ ਦੇਖਿਆ ਗਿਆ ਵਾ ਕਿ ਜਿਹੜੇ ਕਾਉਂਸਲਰ ਸਾਹਿਬਾਨ ਜਾਂ ਐਮਐਲਏ ਜਾਂ ਐਮਪੀ ਕੋਈ ਵੀ ਹੁੰਦੇ, ਵੋਟ ਤੋਂ ਬਾਅਦ ਕਦੀ ਦਰਸ਼ਨ ਨਹੀਂ ਦਿੰਦੇ, ਪਰ ਤੁਹਾਡੀ ਵਾਰਡ ਦੇ ਵਿੱਚ ਵਿਰਾਟ ਦੇਵਗਨ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਕਾਉਂਸਲਰ ਹੈ ਵਾਰਡ ਨੰਬਰ 66 ਦੇ ਵਿੱਚ, ਉਹਨਾਂ ਵੱਲੋਂ ਬੜਾ ਜ਼ਬਰਦਸਤ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਮੂਲਭੂਤ ਸੁਵਿਧਾਵਾਂ ਦੇ ਵਾਸਤੇ, ਕਿਉਂਕਿ ਲੋਕਾਂ ਦੀ ਜਿਹੜੀ ਮੁੱਢਲੀਆਂ ਸਹੂਲਤਾਂ ਹੁੰਦੀਆਂ ਵਾ, ਜਿਹਦੇ ਵਿੱਚ ਇੱਕ ਪੀਣ ਵਾਲਾ ਪਾਣੀ, ਦੂਸਰਾ ਅਗਰ ਦੇਖਿਆ ਜਾਵੇ ਤਾਂ ਸੀਵਰ ਪ੍ਰਣਾਲੀ ਔਰ ਤੀਸਰਾ ਜਿਹੜਾ ਕਿ ਸਟਰੀਟ ਲਾਈਟ। ਔਰ ਦੇਖ ਰਹੇ ਹਾਂ ਕਿ ਨਾਰਮਲੀ ਅਗਰ ਦੇਖਿਆ ਜਾਂਦਾ ਵਾ ਤਾਂ ਜਿਹੜੀ ਸਰਕਾਰਾਂ ਵੱਲੋਂ ਹੈ ਤੇ ਉਹ ਜਿਹੜੀ ਲਾਈਟ ਹੈ, ਸਟਰੀਟ ਲਾਈਟ ਹੈ, ਉਹ 30 ਫੀਟ ਤੋਂ ਬਾਅਦ ਗੈਪ 'ਚ ਲੱਗਦੀ ਹੈ, ਪਰ ਇੱਥੇ ਨਜ਼ਰ ਆ ਰਿਹਾ ਕਿ 15 ਤੋਂ 20 ਫੀਟ ਦੇ ਬਾਅਦ ਨਜ਼ਰ ਆ ਰਿਹਾ ਔਰ ਰਾਤ ਨੂੰ ਜਿਹੜਾ ਨਜ਼ਾਰਾ ਇੱਥੇ ਦਿਨ ਦਾ ਨਜ਼ਰ ਆ ਰਿਹਾ ਵਾ।
ਦੇਖੋ ਜੀ, ਬਹੁਤ ਬਹੁਤ ਧੰਨਵਾਦ ਹੈ ਵਿਰਾਟ ਦੇਵਗਨ ਜੀ ਦਾ। ਦੇਖੋ ਜੀ, ਪਹਿਲੋਂ ਕਿਤੇ ਇੱਥੇ ਸਟੀਲ ਲਾਈਟ ਨਹੀਂ ਹੈਗੀ, ਜਿਹੜੀ ਕਿ ਹੁਣ 22 ਨੰਬਰ ਫਾਟਕ ਤੋਂ ਲੈ ਕੇ ਕੋਟ ਖਾਲਸਾ ਫਾਟਕ ਤੱਕ ਲੱਗੀ ਹੋਈ ਆ।
ਜੀ ਜੀ
ਇੱਥੋਂ ਆਦਰਸ਼ ਨਗਰ ਤੋਂ ਲੈ ਕੇ ਸਾਰੇ ਭੱਲੇ ਵਾਲੇ ਖੂਹ ਤੱਕ ਲੱਗੀ ਹੋਈ ਆ। ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦੀ। ਦੇਖੋ ਜੀ, ਇਹ ਕੌਂਸਲਰ ਬਣ ਕੇ ਨਹੀਂ, ਇਹ ਲੋਕਾਂ ਦੇ ਸੇਵਾਦਾਰ ਬਣ ਕੇ ਆਏ ਆ ਤੇ ਸੇਵਾ ਕਰਦੇ ਪਏ ਨੇ।
ਜੀ
ਕਿਉਂ ਇਦਾਂ ਦਾ ਕੌਂਸਲਰ ਹਰ ਕੋਈ ਚਾਹੀਦਾ, ਕਿਉਂ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਸੁਣੇ, ਮੁਸ਼ਕਲਾਂ ਦੇ ਵਿੱਚ ਖਲੋਵੇ।
ਜੀ ਜੀ
ਉਹ ਕਦੀ ਕੌਂਸਲਰ ਬਣ ਕੇ ਨਹੀਂ ਖਲੋਤੇ, ਉਹ ਭੈਣ ਭਰਾ ਬਣ ਕੇ, ਧੀ ਪੁੱਤਰ ਬਣ ਕੇ, ਭੈਣ ਭਰਾ ਮੇਰਾ ਪਰਿਵਾਰ।
ਮੇਰੀ ਵਾਰਡ ਮੇਰਾ ਪਰਿਵਾਰ।
ਹਾਂਜੀ,
ਹਾਂ, ਕਿਉਂਕਿ ਇਹ ਜੇ ਅਗਰ ਸੋਚ ਰੱਖੀ ਜਾਏ ਨਾ, ਅਗਰ ਦੇਖਿਆ ਜਾਏ ਤਾਂ ਵਿਰਾਟ ਜੀ ਦਾ ਸਮਝ ਲਓ ਕਿ ਰਾਜਨੀਤੀ ਜਿਹੜੀ ਹੈ ਉਹ ਵਿਰਾਸਤ 'ਚ ਮਿਲੀ ਹੈ। ਵੱਡੇ ਭਾਜੀ ਉਹ ਵੀ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਉੱਤੇ ਜਲਿਆਂਵਾਲਾ ਬਾਗ ਦੇ, ਅਸੀਂ ਵੀ ਉੱਥੇ ਉਸ ਟਾਈਮ ਮੌਜੂਦ ਸੀ ਔਰ ਸ਼ਹਾਦਤ ਇੱਕ ਗਿਣੀ ਜਾਂਦੀ ਹੈ।
ਹਾਂਜੀ ਹਾਂਜੀ, ਸ਼ਹਾਦਤ ਦਿੱਤੀ ਅਸੀਂ ਉਹਨਾਂ ਨੇ 26 ਜਨਵਰੀ, ਅਸੀਂ ਨਾਲ ਗਏ ਹਾਂ ਸਾਰੇ, ਉੱਥੇ ਝੰਡਾ ਚਾੜ ਕੇ ਆਏ ਹਾਂ। ਸਾਨੂੰ ਨਹੀਂ ਸੀ ਪਤਾ ਵੀ ਇਹ ਕੁਝ ਹੋ ਜਾਏਗਾ।
ਹਾਂ
ਠੀਕ ਹੈ ਜੀ, ਮੰਮੀ ਉਹਨਾਂ ਦੇ ਕੌਂਸਲਰ ਰਹੇ ਨੇ, ਠੀਕ ਹੈ, ਉਦੋਂ ਵੀ ਉਹ ਸੇਵਾ ਕਰਦੇ ਰਹੇ ਨੇ, ਹੁਣ ਵੀ ਉਹ ਸੇਵਾ ਕਰਦੇ ਨੇ, ਕਿਉਂ ਉਹਨਾਂ ਨੂੰ ਸੇਵਾ ਕਰਨ ਦਾ ਸ਼ੌਂਕ ਆ।
ਜੀ ਜੀ ਖੂਨ ਦੇ ਵਿੱਚ ਲਿਖਿਆ ਗਿਆ ਵਾ ਕਿ ਇੱਕ ਸੇਵਾ ਪਰਮ ਧਰਮ ਹੈ।
ਪਰਮਤ ਆ ਜੀ। ਉਹ ਕੌਂਸਲਰ ਬਣ ਕੇ ਨਹੀਂ ਆਉਂਦੇ, ਉਹ ਸੇਵਾਦਾਰ ਬਣ ਕੇ ਆਉਂਦੇ ਪਏ ਨੇ।
ਜੀ ਜੀ ਜੀ
ਦੇਖੋ ਜੀ, ਬਹੁਤ ਬਹੁਤ ਧੰਨਵਾਦ ਹੈ ਬਰਾੜ ਦੀ ਕਿ ਜਿਨ੍ਹਾਂ ਨੇ ਲੋਕਾਂ ਦੀ ਸੁਣੀ ਆ, ਔਰ ਇਦਾਂ ਦਾ ਹੀ ਕੌਂਸਲਰ ਚਾਹੀਦਾ ਵਾ।
ਪਰ ਮੈਂ ਇਹ ਦੇਖਿਆ ਹੋਇਆ ਕਿ ਕਈ ਲੋਕ ਆਪਣੇ ਆਪ ਨੂੰ ਚਮਕਾਉਣ ਦੇ ਵਾਸਤੇ ਮੈਨੂੰ ਅਲੱਗ-ਅਲੱਗ ਤਰੀਕੇ ਦੀ ਸੋਸ਼ਲ ਮੀਡੀਆ ਤੇ ਐਕਟੀਵਿਟੀ ਕਰਦੇ ਪਏ ਨੇ, ਉਹ ਨਾਮ ਲੈ ਰਹੇ, ਕਿਉਂਕਿ ਅਸੀਂ ਵੀ ਉਹ ਵਿਰਾਟ ਜੀ ਦੀ ਤਕਰੀਬਨ ਹਰ ਵੀਡੀਓ ਦੇਖਦੇ ਹਾਂ।
ਨਹੀਂ
ਸਲੂਟ ਆ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੀਏ ਨੇ ਨਿਸ਼ਾਨ ਨਾਗਰ ਜੀ, ਜਿਨ੍ਹਾਂ ਵੱਲੋਂ ਉਹ ਚੀਜ਼ ਨੂੰ ਹਮੇਸ਼ਾ ਜਿਹੜਾ ਵਾ ਕਿ ਦਿਖਾਇਆ ਜਾਂਦਾ ਵਾ ਕਿ ਕੌਣ ਕਰਵਾ ਰਿਹਾ ਵਾ।
ਦੇਖੋ ਜੀ, ਵਿਰਾਟ ਜੀ ਦੀ ਇਹ ਨੀਤੀ ਹੈਗੀ ਆ ਕਿ ਉਹ ਕਹਿੰਦੇ ਮੈਂ ਕੌਂਸਲਰ ਨਹੀਂ ਹੈਗਾ, ਸਾਰੇ ਲੋਕੀ ਕੌਂਸਲਰ ਹੈਗੇ ਨੇ, ਮੈਂ ਉਹਨਾਂ ਦਾ ਸੇਵਾਦਾਰ ਹਾਂ।
ਜੀ ਜੀ
ਦੇਖੋ ਜੀ, ਉਹਨਾਂ ਨੇ ਕਦੀ ਕੌਂਸਲਰ ਬਣ ਕੇ ਕੰਮ ਨਹੀਂ ਕੀਤਾ, ਸੇਵਾਦਾਰ ਬਣ ਕੇ ਕੀਤਾ ਵਾ। ਕਿ ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੀ ਟੀਮ ਆ।
ਠੀਕ ਹੈ,
ਕਿਉਂ ਜੀ, ਨਿਸ਼ਾਨ ਜੀ ਨਾਲ ਨੇ ਉਹਨਾਂ ਦੇ, ਰਾਜੂ ਜੀ ਨਾਲ ਨੇ, ਸਾਰੇ ਨਾਲ ਨੇ ਜੀ। ਅਸੀਂ ਵੀ ਉਹਨਾਂ ਦੇ ਨਾਲ ਸੇਵਾ ਕਰਦੇ ਪਏ ਹਾਂ। ਕਿਉਂ ਵਿਰਾਟ ਜੀ ਨੇ ਕਦੀ ਵੀ ਕੌਂਸਲਰ ਦੇ ਰੂਪ 'ਚ ਨਹੀਂ ਆਏ, ਸੇਵਾਦਾਰ ਦੇ ਰੂਪ 'ਚ ਆਏ ਨੇ।
ਠੀਕ ਹੈ ਜੀ।
ਹਾਂਜੀ।
ਤਾਂ ਇੱਕ ਸ਼ਖਸ ਨੂੰ ਹੋਰ ਮਿਲਾਉਣ ਲੱਗਾ ਤੁਹਾਨੂੰ, ਨਾਮ ਸੁਦੇਸ਼ ਨਿਸ਼ਚਲ, ਨਿਕਨੇਮ ਅਗਰ ਗੱਲ ਕੀਤੀ ਜਾਵੇ ਤਾਂ ਰਾਜੂ ਜੀ, ਬੜੇ ਅਜ਼ੀਜ਼ ਆ ਆਪਣੇ ਹਮ ਉਮਰ ਨੇ ਤੇ ਉਹਨਾਂ ਨਾਲ ਵੀ ਗੱਲ ਕਰਦੇ ਆ। ਤੁਸੀਂ ਹਮੇਸ਼ਾ ਹੀ ਕੈਮਰੇ ਤੋਂ ਪਿੱਛੇ ਭੱਜਦੇ ਹੋ, ਕੁਝ ਕਾਰਨ ਤੇ ਹੈਗਾ ਵਾ, ਕੋਈ ਡਰ ਲੱਗਦਾ ਕੈਮਰੇ ਦੇ ਅੱਗੇ ਆਉਣ ਲੱਗੇ ਜਾਂ ਮਾਈਕ ਦੇ ਅੱਗੇ ਬੋਲਣ ਲੱਗੇ?
ਨਹੀਂ, ਇਹ ਹੈ ਕਿ ਥੋੜ੍ਹਾ ਜਿਹਾ ਮਾਈਕ ਦੇ ਅੱਗੇ ਹੀ ਪਹਿਲੇ ਆਏ ਨਹੀਂ।
ਡਰ ਕਦੀ ਆਏ ਨਹੀਂ ਹੈ।
ਹਾਂ,
ਪਰ ਉਹ ਕਹਿੰਦੇ ਨੇ ਕਿ ਮੇਰਾ ਭਾਰਤ ਮਹਾਨ, ਔਰ ਅਗਰ ਮਹਾਨ ਤਦੇ ਬਣਦਾ ਵਾ ਜਦੋਂ ਅਸੀਂ ਸ਼ੁਰੂਆਤ ਆਪਣੇ ਘਰ ਤੋਂ ਕਰਾਂਗੇ, ਤਾਂ ਤਦੇ ਦੇਸ਼ ਦੀ ਜਿਹੜੀ ਉਹ ਅਭਿਆਨ ਜਿਹੜੇ ਵਾ ਉਹ ਪੂਰੇ ਕੀਤੇ ਜਾਂਦੇ ਆ।
ਨਹੀਂ, ਬਿਲਕੁਲ ਠੀਕ ਗੱਲ ਹੈ ਤੁਹਾਡੇ ਜੀ।
ਹੌਸਲਾ ਤਾਂ ਵਿਰਾਟ ਜੀ ਵੱਲੋਂ ਹੀ ਮਿਲਿਆ ਲੱਗਦਾ।
ਹਾਂ, ਸਟਾਰਟਿੰਗ ਦਾ ਪੁਆਇੰਟ ਜਿਹੜਾ ਨਾ ਉਹ ਵਿਰਾਟ ਜੀ ਤੋਂ ਹੀ ਮਿਲਿਆ।
ਵਿਰਾਟ ਜੀ ਦੇ ਵੱਲੋਂ ਸਾਰਾ ਕੰਮ ਹੋਇਆ।
ਬਿਲਕੁਲ।
ਕਿਉਂਕਿ ਤੁਹਾਡੀ ਵਾਰਡ ਦੇ ਵਿੱਚ ਇੱਕ ਕੋਹੀਨੂਰ ਦਾ ਹੀਰਾ ਕਾਉਂਸਲਰ ਵਿਰਾਟ ਦੇਵਗਨ ਵਾਰਡ ਨੰਬਰ 66 ਦੇ ਵਿੱਚ ਸਲੂਟ ਕਰਦੇ ਆ, ਇੱਕ ਐਜੂਕੇਟਿਡ ਬੰਦਾ ਜਿਨ੍ਹਾਂ ਦੇ ਆਪਣੇ ਕਾਲਜ ਚੱਲਦੇ ਨੇ, ਸਰਸਵਤੀ ਕਾਲਜ ਨਾਮ ਹੈ ਉਹਨਾਂ ਦਾ ਪੂਰਾ ਇੰਡੀਆ ਦੇ ਵਿੱਚ। ਉਹ ਪਰ ਫੇਰ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਅੰਦਰੋਂ ਦੇ ਅਗਰ ਉਹ ਕਹਿੰਦੇ ਨੇ ਕਿ ਇੱਕ ਛੋਟਾ ਜਿਹਾ ਇੱਕ ਦਿਲ ਦੇ ਵਿੱਚ ਟੀਸ ਹੁੰਦੀ ਕਿ ਮੇਰਾ ਪਰਿਵਾਰ ਹੈ, ਕਿਉਂਕਿ ਡਾਊਨ ਟੂ ਅਰਥ ਬੰਦਿਆਂ ਨੂੰ ਹੀ ਇਸ ਚੀਜ਼ ਦੀ ਜਾਣਕਾਰੀ ਹੁੰਦੀ ਹੈ। ਸਹੀ ਗੱਲ ਹੈ ਨਾ? ਲੱਗਦਾ ਹੈ ਨਾ? ਕਿਉਂਕਿ ਉਹਨਾਂ ਦੇ ਵੱਡੇ ਭਾਜੀ, ਫਿਰ ਉਹਨਾਂ ਦੇ ਮਾਤਾ ਜੀ ਊਸ਼ਾ ਦੇਵਗਨ ਜੀ, ਹੁਣ ਵਿਰਾਟ ਦੇਵਗਨ ਜੀ, ਔਰ ਕੋਵਿਡ ਦੇ ਸਮੇਂ ਤੇ ਜੋ ਸੇਵਾਵਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ, ਲੋਕੀ ਆਪਣੇ ਰਿਸ਼ਤੇਦਾਰਾਂ ਦੇ ਅਗਰ ਦੇਖਿਆ ਜਾਂਦਾ ਸੀ ਕਿਸੇ ਦੀ ਪਰਮਾਤਮਾ ਨਾ ਕਰੇ ਡੈਥ ਹੋ ਜਾਂਦੀ ਸੀ ਤੇ ਉਹ ਵੀ ਜਿਹੜੇ ਸੀ ਇੱਕ ਦੂਜੇ ਤੋਂ ਕਰ ਦਿੰਦੇ ਸੀ ਕਿ ਚਲੋ ਜਿਹਨੂੰ ਪਰੇ ਕਰੋ, ਪਰ ਇਹਨਾਂ ਨੇ ਘਰ ਘਰ ਜਾ ਕੇ ਤਕਰੀਬਨ ਉਸ ਤੁਹਾਡੀ ਸਮਸਤ ਟੀਮ ਨੇ ਜਾ ਕੇ ਘਰ ਘਰ ਜਾ ਕੇ ਮੇਰੀ ਵਾਰਡ ਮੇਰਾ ਪਰਿਵਾਰ ਦੇ ਅਧਿਆਨ ਦੇ ਵਿੱਚ ਉਹ ਅਧਿਆਇ ਦੇ ਵਿੱਚ ਘਰ ਲੋਕਾਂ ਨੂੰ ਭੁੱਖੇ ਨਹੀਂ ਸੌਣ ਦਿੱਤਾ।
ਨਹੀਂ ਸੌਣ ਦਿੱਤਾ ਬਿਲਕੁਲ ਜੀ। ਉਹਨਾਂ ਨੇ ਕੋਵਿਡ ਦੇ ਦੌਰਾਨ ਵੀ ਜੋ ਹੈ ਬਹੁਤ ਸੇਵਾ ਕੀਤੀ ਹੈ ਘਰ ਘਰ ਜਾ ਕੇ, ਤੇ ਬਾਕੀ ਆਪਾਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਇੰਨਾ ਕਾਫੀ ਦਿਨਾਂ ਤੋਂ ਜਿਹੜੀ ਹੈ ਮਸ਼ੀਨ ਜਿਹੜੀ ਹੈ ਵਾਰਡ ਦੇ ਵਿੱਚ ਪ੍ਰੋਪਰ ਕੰਮ ਕਰ ਰਹੀ ਹੈ। ਈਵਨ ਰਾਤ ਨੂੰ ਵੀ ਵਿਰਾਟ ਦੇਵਗਨ ਜੀ ਜਿਹੜੇ 12:30 ਵਜੇ ਮਤਲਬ ਇੱਥੇ ਮੌਜੂਦ ਹੀ।
ਮੈਂ ਦੇਖ ਰਿਹਾ ਸਰ ਲਾਈਵ ਉਹਨਾਂ ਦੀ ਵੀਡੀਓਜ਼ ਦੇਖ ਰਿਹਾ ਵਾ।
ਬਾਕੀ ਇਹ ਹੈ ਕਿ ਉਹਨਾਂ ਕੋਲ ਸਿੱਖਣ ਨੂੰ ਬਹੁਤ ਕੁਛ ਹੈ ਆਪਣਾ ਸਿੱਖਿਆ ਜਿਹੜੀ ਹੈ ਉਹਨਾਂ ਕੋਲ ਲੈਣ ਵਾਸਤੇ ਆ।
ਜੀ ਜੀ
ਬਾਕੀ ਇਹੀ ਮੈਂ ਕਰਾਂਗਾ ਅਰਜ਼ ਕਿ ਉਹਨਾਂ ਕੋਲ ਜਿੰਨਾ ਗਿਆਨ ਲਿੱਤਾ ਜਾਂਦਾ ਹੈ ਸਾਨੂੰ ਉਹਨਾਂ ਕੋਲ ਲੈਣਾ ਚਾਹੀਦਾ।
ਉਹਨਾਂ ਨੇ ਕਦੀ ਦੇਖਿਆ ਨਹੀਂ ਕਿ ਪਾਰਟੀ ਦਰਪੇਸ਼ ਹੈ ਅਗਰ ਕੋਈ ਅਦਰ ਪਾਰਟੀ ਜੀ, ਕਿਉਂਕਿ ਦੇਖੋ ਹਰ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਕਿੰਤੂ ਪਰੰਤੂ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ ਬੰਦੇ, ਪਰ ਉਹਨਾਂ ਨੇ ਕਦੀ ਉਹ ਚੀਜ਼ ਨਹੀਂ ਦੇਖੀ ਨਹੀਂ। ਜਿਹੜਾ ਕੋਈ ਸਾਹਮਣੇ ਆਂਦਾ ਵਾ ਉਹਨਾਂ ਨੂੰ ਪਤਾ ਕਿ ਇਹਦੇ ਸਰੀਰ ਦੇ ਵਿੱਚ 206 ਹੱਡੀਆਂ ਔਰ ਖੂਨ ਦਾ ਰੰਗ ਵੀ ਲਾਲ ਆ। ਮੰਨਿਆ ਕਿ O B N ਇਸ ਤਰ੍ਹਾਂ ਦੇ ਪੋਜ਼ਿਟਿਵ ਨੈਗੇਟਿਵ ਗਰੁੱਪ ਹੈਗੇ, ਪਰ ਉਹਨਾਂ ਨੇ ਕਦੀ ਉਹ ਚੀਜ਼ ਸੋਚੀ ਨਹੀਂ ਹੈ।
ਨਹੀਂ, ਇਹ ਚੀਜ਼ ਦਾ ਮੈਂ ਆਪ ਉਹਨਾਂ ਦੀ ਬਹੁਤ ਤਾਰੀਫ ਕਰਦਾ ਕਿ ਕਦੀ ਵੀ ਇਸ ਤਰ੍ਹਾਂ ਨਹੀਂ ਕਿਹਾ ਉਹਨਾਂ ਨੇ ਕਿ ਜੀ ਨਹੀਂ ਇਹਨਾਂ ਨੇ ਵੋਟ ਕਾਂਗਰਸ ਨੂੰ ਪਾਈ ਹੈ, ਇਹਨਾਂ ਨੇ ਬੀਜੇਪੀ ਨੂੰ ਪਾਈ ਹੈ। ਉਹਨਾਂ ਦਾ ਇੱਕੋ ਉਪਰਾਲਾ ਹੁੰਦਾ ਕਿ ਮੇਰੀ ਵਾਰਡ ਆ, ਮੇਰਾ ਪਰਿਵਾਰ ਆ। ਇਹ ਨਹੀਂ ਕਦੀ ਦੇਖਣਾ ਕਿ ਵੋਟ ਇਹਨਾਂ ਨੇ ਕਾਂਗਰਸ ਨੂੰ ਪਾਈ, ਇਹਨਾਂ ਦਾ ਕੰਮ ਨਹੀਂ ਕਰਨਾ। ਇਹ ਚੀਜ਼ ਬਿਲਕੁਲ ਮੈਂ ਕਹਿੰਦਾ ਉਹਨਾਂ ਦੀ
ਜਨੂਨ ਜਜ਼ਬਾ। ਅਗਰ ਕਹਿੰਦੇ ਨਾ ਕਿ ਯੂਥ ਇੱਕ ਕੱਲਾ 2 11, ਅਗਰ ਤਿੰਨ ਮਿਲ ਜਾਂਦਾ 311। ਤਾਂ ਸਲੂਟ ਕਰਦੇ ਆ ਜੀ ਟੀਮ ਜੋ ਵਿਰਾਟ ਦੇਵਗਨ ਜੀ ਨੇ ਚੰਦ ਮਹੀਨਿਆਂ ਦੇ ਵਿੱਚ ਹੀ ਵਾਰਡ ਨੰਬਰ 66 ਦੇ ਆਦਰਸ਼ ਨਗਰ, ਰਾਮਨਗਰ, ਇਸ ਤਰ੍ਹਾਂ ਦੇ ਜੋ ਏਰੀਆ, ਸੁੰਦਰ ਨਗਰ, ਇੰਦਰਪੁਰੀ, ਇਸ ਤਰ੍ਹਾਂ ਦੇ ਏਰੀਆ ਕੁਝ ਡਿਵੈਲਪ ਹੋਣ ਤੋਂ ਰਹਿੰਦੇ ਵੀ ਆ, ਕੁਝ ਜਗ੍ਹਾ ਦੇ ਉੱਤੇ ਸਮੱਸਿਆ ਵਾ। ਸਰ, ਤੁਸੀਂ ਵੀ ਜੁੜੇ ਜੇ, ਤਾਂ ਅਗਰ ਗੱਲ ਕੀਤੀ ਜਾਵੇ ਸਮੇਂ ਦੀ ਤਾਂ ਤਕਰੀਬਨ 11-12 ਵਜੇ ਦਾ ਹੋ ਗਿਆ ਰਾਤ ਦਾ।
ਹਾਂਜੀ ਭਾਜੀ, ਅਸੀਂ ਵਿਰਾਟ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਇਲਾਕੇ ਨੂੰ ਬਹੁਤ ਜ਼ਿਆਦਾ ਸੁਧਰਿਆ ਅੱਗੇ ਨੂੰ ਤੇ ਸੁਧਰੇਗਾ ਵੀ ਗਾਂਹ। ਐਡੇ ਵਧੀਆ ਇਨਸਾਨ ਸਾਨੂੰ ਮਿਲੇ ਆ, ਪੜ੍ਹੇ ਲਿਖੇ ਇਨਸਾਨ, ਬਹੁਤ ਜ਼ਿਆਦਾ ਵਧੀਆ ਇਨਸਾਨ ਹੈ ਤੇ ਨਾਲੇ ਵੱਡੇ ਭਰਾ ਵਾ ਸਾਡੇ।
ਐਜੂਕੇਟਿਡ ਪਰਸਨ 85 ਵਾਰਡਾਂ ਦੇ ਵਿੱਚ। ਜੀ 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 ਜੀ
ਠੀਕ ਹੈ ਜੀ, ਅਸੀਂ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਉਹਨਾਂ ਅਗਾੜੀ ਕਿ ਚਲੋ ਜਿੱਦਾਂ ਸਾਡੇ ਇਲਾਕੇ ਦਾ ਸੁਧਾਰ ਕੀਤਾ ਵਾ, ਉੱਦਾਂ ਹੀ ਸਾਨੂੰ ਰਸਤਾ ਨਵੀਂ ਸੜਕ ਵਾਲਾ ਪੈਂਦਾ ਤੇ ਨਵੀਂ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ,
ਜੀ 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 ਪੁਆਇੰਟ ਆਫ ਕੱਟ ਆਊਟ ਹੈਗਾ, ਕਿਉਂਕਿ ਅਸੀਂ ਕੁਝ ਰੀਸੈਂਟਲੀ ਅਸੀਂ ਆਪਣੇ ਚੈਨਲ ਤੇ ਵੀ ਉਹ ਵੀਡੀਓਜ਼ ਦਿਖਾਈਆਂ ਸੀ ਜਿਹਦੇ ਵਿੱਚ ਕਿ ਇੱਕ ਫੈਮਿਲੀ ਦਾ ਨਾਲ ਬੜਾ।
ਬਹੁਤ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਅਸੀਂ ਲੰਘਣਾ ਹੀ ਆਉਂਦੀ ਨਾ, ਰਸਤਾ ਹੀ ਸਾਨੂੰ ਮੇਨ ਉਹ ਪੈਂਦਾ ਤੇ ਗੰਦ ਆ।
ਜੀ ਜੀ ਜੀ
ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇੱਕ ਤੇ ਚੈਂਬਰ ਬਣਾਏ ਜਾਣ ਤੇ ਇੱਕ ਥੋੜ੍ਹੀ ਜਿਹੀ ਸਫਾਈ ਕਰਾਈ ਜਾਵੇ ਬਸ। ਬਾਕੀ ਧੰਨਵਾਦ ਹੈ ਵਿਰਾਟ ਭਾਈ ਦਾ।
ਠੀਕ ਹੈ ਜੀ, thank you. ਤਾਂ ਸਾਡੇ ਨਾਲ ਅੱਜ ਇੱਕ ਸ਼ਖਸ ਮੈਂ ਹੋਰ ਦਿਖਾਉਣ ਲੱਗਾ ਜਿਹੜਾ ਕੈਮਰੇ ਤੋਂ ਪਿੱਛੇ ਹੈ। ਅਗਰ ਵਿਰਾਟ ਜੀ ਦੀ ਵੀਡੀਓਜ਼ ਨਜ਼ਰ ਆਂਦੀ ਹੈ, ਨਿਸ਼ਾਨ ਨਾਗਰ ਮੇਰਾ ਛੋਟਾ ਭਾਈ ਮੇਰੇ ਨਾਲ ਪਿਆਰ ਕਰਦਾ ਬਹੁਤ ਜ਼ਿਆਦਾ, ਤਾਂ ਨਿਸ਼ਾਨ ਜੀ ਸਲੂਟ ਹੈ। ਅਗਰ ਵਿਰਾਟ ਜੀ ਦੀ ਜਿਹੜੀ ਚੀਜ਼ ਹੈ ਜਿਹੜੀ highlight ਕੀਤੀ ਜਾਂਦੀ ਹੈ ਔਰ ਸਿਰਫ ਔਰ ਸਿਰਫ ਤੁਹਾਡੇ ਵੱਲੋਂ, ਤੁਹਾਡੇ ਹੱਥ ਦੀ ਤੁਹਾਡੀ ਕਲਮਾ,
ਚੰਦ ਸ਼ਬਦ, ਚੰਦ ਸ਼ਬਦ ਬੋਲੋ।
ਮੈਂ ਇਹ ਵਿਰਾਟ ਜੀ ਦਾ ਧੰਨਵਾਦ।
ਕੈਸਾ ਲੱਗ ਰਿਹਾ ਵਾ? ਕਿਉਂਕਿ ਅੱਜ ਤਾਂ ਕੈਮਰੇ ਦੇ ਅੱਗੇ, ਕਿਉਂਕਿ ਡਾਇਰੈਕਟਰ ਕਦੀ ਕੈਮਰੇ ਤੇ ਨਹੀਂ ਆਉਂਦਾ, ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਅੱਜ ਤੁਹਾਨੂੰ ਕੈਮਰੇ ਦੇ ਅੱਗੇ ਲੈ ਕੇ ਆਂਦਾ, ਤੁਹਾਡੀ ਡਿਊਟੀ ਲਗਾਈ?
ਮੈਂ ਭਾਈ ਦਾ ਧੰਨਵਾਦ ਆ ਜੀ ਬਹੁਤ, ਜਿਹੜੇ ਇਲੈਕਸ਼ਨ ਤੋਂ ਪਹਿਲਾਂ ਆਪਾਂ ਆਪਣੇ ਵੀਰਾਂ ਨਾਲ, ਸਾਰਿਆਂ ਨਾਲ, ਭੈਣ ਭਰਾਵਾਂ ਨਾਲ ਵਾਅਦੇ ਕੀਤੇ ਸੀ, ਤੋਂ ਸਟੈਪ ਬਾਈ ਸਟੈਪ ਕਰ।
ਹਾਂ ਜੀ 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 ਮੇਰੀ ਵਾਰਡ ਮੇਰਾ ਪਰਿਵਾਰ।
ਮੇਰੀ ਵਾਰਡ ਮੇਰਾ ਪਰਿਵਾਰ।
ਹਾਂ ਠੀਕ ਹੈ ਜੀ।
ਧੰਨਵਾਦ।
ਐ ਸੀ ਸਾਡੇ ਆਪਣੇ ਨਿਸ਼ਾਨ ਨਾਗਰ ਜੀ ਔਰ ਵਿਰਾਟ ਦੇਵਗਨ ਜੀ ਦੀ ਜਿੰਨੀਆਂ ਵੀਡੀਓਜ਼ highlight ਹੁੰਦੀਆਂ, ਜੋ ਵੀ ਹੁੰਦਾ ਉਹ ਸਾਰਾ ਜਿਹੜਾ ਮੋਡੀਫਾਈਡ ਕਰਦੇ ਨੇ ਔਰ ਸਿਰਫ ਔਰ ਸਿਰਫ ਨਿਸ਼ਾਨ ਜੀ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵਾਰਡ ਦੇ ਬੰਦਿਆਂ ਲਈ। ਹਾਂਜੀ ਸਰ, ਤੁਸੀਂ I think ਲੱਗਦਾ ਵਾ ਕਿ ਘਰੋਂ ਦੀ ਆਏ ਜੇ ਸਿੱਧਾ ਚਾਹ ਪੀਂਦੇ ਪੀਂਦੇ ਮਸ਼ੀਨ ਦੀ ਜ਼ਿਆਦਾ ਆਵਾਜ਼ ਸੁਣ ਕੇ।
ਨਹੀਂ, ਚਾਹ ਇੱਥੇ ਆਈ ਜੀ, ਚਾਹ ਆਪਾਂ ਬਣਵਾਈ ਆ, ਆਪਣੇ ਵੀਰ ਹੁਣੀ ਆਏ ਸੀ ਜਿਹੜੇ ਆਪਣੀ ਟੀਮ ਸਾਰੀ।
ਓਕੇ ਓਕੇ, ਤੁਹਾਡੀ ਵੀਡੀਓ ਵੀ ਬੜੀ ਵੇਖਦਾ ਵਾ, ਤੁਸੀਂ ਰਾਤ ਨੂੰ ਵੀਡੀਓ ਕੁਝ ਹੋਰ ਹੁੰਦੀ, ਸਵੇਰ ਨੂੰ ਕੁਝ ਹੋਰ ਹੋ ਜਾਂਦੀ ਹੈ।
ਚਲੋ ਉਹ ਇਦਾਂ ਹੀ ਆ ਜੀ, ਇਦਾਂ ਦੁਨੀਆ ਚੱਲਦੀ ਆ।
ਪਰ ਨਹੀਂ ਚੱਲਦਾ ਨਹੀਂ, ਇਸ ਤਰ੍ਹਾਂ ਦੁਨੀਆ ਨਹੀਂ ਚੱਲਦੀ।
ਨਹੀਂ, ਪਤਾ ਕੀ ਗੱਲ ਆ, ਮੈਂ ਮੰਨ
ਮੈਂ ਮੰਨਦਾ ਵਾਂ ਕਿ ਹਰ ਕੋਈ ਬੰਦਾ ਆਪਣੀ ਪਾਰਟੀ ਨੂੰ ਸਲੂਟ ਕਰਦਾ ਵਾ, ਹਰ ਕੋਈ ਪਾਰਟੀ ਤੁਸੀਂ ਕਰਦੇ ਹੋ।
ਬਿਲਕੁਲ ਬਿਲਕੁਲ। ਮੈਂ ਅੱਜ ਹਾਂਜੀ, ਬੋਲੋ
ਮੈਂ ਪਹਿਲਾਂ ਮੇਰੀ ਗੱਲ ਪੂਰੀ ਹੋਣ ਦਿਓ। ਤੁਹਾਡੇ ਮੈਂ ਮੰਨਦਾ ਵਾਂ ਕਿ ਤੁਹਾਡੀ ਵੀਡੀਓ ਹੁੰਦੀ ਹੈ, ਕਿਤੇ ਨਾ ਕਿਤੇ ਹੱਕ ਬਣਦਾ ਤੁਹਾਡਾ ਵੀ ਕਿ ਐਪਰੀਸ਼ੀਏਟ ਲੈਣ ਦਾ, ਕਿਉਂਕਿ ਜਦੋਂ ਇਹ ਚਾਰ ਬੰਦੇ ਖੜੇ ਨਾ, ਉਹਨਾਂ 'ਚ ਪੰਜਵਾਂ ਬੰਦਾ ਤੁਸੀਂ ਖਲੋ ਜਾਓਗੇ ਨਾ, ਤਾਂ ਵਾਰਡ ਦੇ ਵਿੱਚ ਉਹਦੇ 'ਚ ਹੁੰਦਾ ਕਿ ਇੱਕ ਕੱਲਾ ਦੋ 11 ਔਰ ਗਿਣੀ ਜਾਂਦੀ ਹੈ ਮੁੱਠੀ, ਜਦੋਂ ਸਾਰੇ ਇੰਝ ਹੋਣ, ਭੇਦ ਭਾਵ ਖਤਮ ਹੋਣ।
ਜੀ। ਬਿਲਕੁਲ ਬਿਲਕੁਲ।
ਮੰਨਿਆ ਵਾ, ਮੈਂ ਵੀ ਆਪਣੀ ਪਾਰਟੀ ਨੂੰ ਜਿਹੜਾ ਵਾ ਸਲੂਟ ਕਰਦਾ, ਕਿਉਂਕਿ ਸਾਡੇ ਅੰਦਰ ਵੀ ਉਹੀ ਰਾਜਨੀਤੀ ਟੀਕਾ ਲੱਗਿਆ ਹੀ ਹੁੰਦਾ, ਹਰ ਕਿਸੇ ਬੰਦੇ ਤੇ ਹੁੰਦਾ। ਤਾਂ ਤੁਹਾਨੂੰ ਕਿਸ ਤਰ੍ਹਾਂ ਦੇ ਲੱਗ ਰਹੇ ਵਿਰਾਟ ਦੇਵਗਨ ਜੀ ਦਾ ਕੰਮ?
ਅਸੀਂ ਤੇ ਇਸ ਟਾਈਮ ਨਾ ਇੱਕ ਟੀਮ ਵਰਕ ਦੇ ਨਾਲ ਚੱਲਦੇ ਪਏ ਆ, ਜਿੱਦਾਂ ਕਿ ਸਾਡੇ ਮੁੱਖ ਮੰਤਰੀ ਪ੍ਰਧਾਨ ਜੀ।
ਜੀ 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 ਪਰ ਤੁਹਾਡੀਆਂ ਕੁਝ ਵੀਡੀਓ ਸਵੇਰੇ ਨੈਗੇਟਿਵ ਨਜ਼ਰ ਆਉਂਦੀ ਹੈ ਲਾਈਵ
ਨਹੀਂ ਨਹੀਂ ਨਹੀਂ, ਜਿਹੜੀਆਂ ਵੀਡੀਓਜ਼ ਮੇਰੀਆਂ, ਕਿਉਂਕਿ ਮੈਂ ਬੀਜੇਪੀ ਦਾ ਇੱਕ ਵਰਕਰ ਆ, ਠੀਕ ਹੈ, ਮੈਂ ਸ਼ਰੇਆਮ ਕਹਿੰਦਾ, ਮੈਂ ਮੂੰਹ ਤੇ ਕਹਿੰਦਾ ਤੇ ਓਪਨਲੀ ਕਹਿੰਦਾ, ਠੀਕ ਹੈ।
ਵਰਕਰ, ਆਈ ਨੋ।
ਮਗਰ ਵਿਰਾਟ ਦੇਵਗਨ ਨਾਲ ਜਿਹੜੇ ਮੇਰੇ ਸੰਬੰਧ ਆ ਉਹ ਭਰਾਵਾਂ ਵਾਲੇ ਆ, ਠੀਕ ਹੈ।
ਹਾਂ, ਪਰ ਤੁਸੀਂ ਪਹਿਲਾਂ ਤੁਹਾਡੀ ਮੈਂ ਅਗਰ ਆਈਡੀ ਪਰਸਨਲ ਦੇਖਦਾ ਸੀ ਨਾ, ਤੁਹਾਡੀ ਆਈਡੀ ਤੇ ਲਿਖਿਆ ਹੁੰਦਾ ਗੁਲਸ਼ਨ ਵਿਰਾਟ ਗੁਲਸ਼ਨ ਸਮਥਿੰਗ ਇਸ ਤਰ੍ਹਾਂ ਦਾ ਕੁਝ ਨਾਮ ਲਿਖਿਆ ਹੁੰਦਾ ਸੀ।
ਹਾਂਜੀ, ਉਹ ਪੋਲੀਟੀਕਲੀ ਕੁਝ ਮੈਨੂੰ ਪ੍ਰੈਸ਼ਰ ਸੀ ਤੇ ਉਹ ਕਹਿੰਦੇ ਯਾਰ ਤੈਨੂੰ ਆ ਕੁਛ ਕਰਨਾ ਪੈਣਾ।
ਪੋਲੀਟੀਕਲ ਪ੍ਰੈਸ਼ਰ ਤੇ ਨਹੀਂ ਪਾਇਆ ਕਿਸੇ ਪਾਰਟੀ ਨੇ? ਪਿਆ ਪਾਰਟੀ ਨੇ ਪਾਇਆ ਨਾ।
ਮੈਂ ਕਿਹਾ ਚਲੋ ਕਰ ਲੈਂਦੇ ਯਾਰ, ਕੋਈ ਗੱਲ ਨਹੀਂ। ਬਾਕੀ ਦਿਲ ਚੋਂ ਥੋੜਾ ਆਪਾਂ ਉਹਨਾਂ ਨੂੰ ਮਿਟਾ ਲਿਆ। ਬਾਕੀ ਹਾਂ ਬਿਲਕੁਲ, ਟੀਮ ਵਰਕ ਜਿਹੜਾ ਚੱਲਦਾ ਪਿਆ, ਸੁਦੇਸ਼ ਨਿਸ਼ਚਲ ਜੀ ਹੋਣੀ, ਮੁਖਵਿੰਦਰ ਪ੍ਰਧਾਨ ਜੀ ਹੋਣੀ, ਸਾਡੇ ਢਿੰਗਰਾ ਸਾਹਿਬ ਹੋਣੀ, ਸਾਰੀ ਟੀਮ ਇੱਕ ਕੰਮ ਕਰਦੀ ਪਈ ਹੈ।
ਮੰਨਦੇ ਹੋ ਨਾ ਗੱਲ ਨੂੰ? ਜੀ ਜੀ ਜੀ
ਸਫਾਈ ਅਭਿਆਨ ਲਗਾਤਾਰ ਇੰਦਰਪੁਰੀ ਚੱਲਦਾ ਪਿਆ, ਮਤਲਬ ਇੱਕ ਦੋ ਮੇਰੇ ਹਿਸਾਬ ਨਾਲ ਇੱਕ ਅੱਧੀ ਗਲੀ ਕੋਈ ਰਹਿ ਗਈ ਇੰਦਰਪੁਰੀ ਜਿਹੜੀ ਹੋਣ ਵਾਲੀ।
ਮੈਂ ਵੇਖਦਾ ਨਾ ਕਿ ਤੁਹਾਡੀ ਵੀਡੀਓ ਸਵੇਰ ਨੂੰ ਪੈਂਦੀ ਹੈ ਨਾ, ਅਗਰ ਮੋਸਟਲੀ ਸਵੇਰੇ ਤੁਸੀਂ ਮੈਂ 6 6:30 ਵਜੇ ਕਦੀ ਸਟਰੀਟ ਲਾਈਟ ਦੀ ਤੁਸੀਂ ਕੰਪਲੇਂਟ ਪਾ ਦਿਓ, ਕਦੀ ਤੁਸੀਂ ਉਹ ਮੈਨੂੰ ਸੀਵਰ ਦੇ ਚੈਂਬਰ ਦਾ ਦਿਓ, ਪਰ ਸ਼ਾਮ ਨੂੰ ਸ਼ਾਇਦ ਜੇਈ ਸਾਹਿਬ ਡਰ ਜਾਂਦੇ, ਨਰਿੰਦਰ ਜੀ ਜਿਹੜੇ ਇਸ ਵਾਰਡ ਦੇ ਆ, ਤੇ ਉਹ ਕੰਮ ਮਸਲਾ ਹੱਲ ਹੋ ਜਾਂਦਾ।
ਜੀ ਜੀ। ਮੈਂ ਅਸਲ 'ਚ ਨਾ ਆਪਣਾ ਇੱਕ ਨਹੀਂ ਡਰਾਉਂਦਾ ਨਹੀਂ ਮੈਂ।
ਡਰਾਉਂਦੇ ਹੋ ਤੁਸੀਂ? ਮੰਨਦੇ ਹੋ? ਡਰਾਉਂਦੇ ਹੋ ਸਰ, ਮੈਂ ਤੁਹਾਡੀ ਵੀਡੀਓ ਦੇਖ ਕੇ ਡਰ ਜਾਂਦਾ।
ਨਹੀਂ ਨਹੀਂ, ਮੈਂ ਨਹੀਂ ਡਰਾਉਂਦਾ, ਮੈਂ ਆਪਣਾ ਧਰਮ ਨਿਭਾਉਂਦਾ ਵਾਂ ਆਪਣੀ ਪਾਰਟੀ ਪ੍ਰਤੀ, ਕਿਉਂਕਿ ਮੈਂ ਜੇ ਪਾਰਟੀ ਦਾ ਵਰਕਰ ਆ ਨਾ ਤੇ ਮੇਰਾ ਜਿਹੜਾ ਮੇਨ ਮਕਸਦ ਆ ਲੋਕਾਂ ਦੇ
ਦੂਜੀ ਜਿਹੜੀ ਮੌਜੂਦਾ ਸਰਕਾਰ ਦੇ ਕਮੀਆਂ ਕੱਢਣੀਆਂ ਹੀ ਕੱਢਣੀਆਂ,
ਕੱਢਣੇ ਨਹੀਂ ਇਸ਼ੂ, ਲੋਕਾਂ ਦੇ ਜਿਹੜੇ ਲੋਕਾਂ ਦੇ ਇਸ਼ੂ ਨੇ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਵਾ, ਜੇ ਮੈਂ highlight ਕਰਾਂਗਾ, ਮਾਂ ਕੀ ਕਹਿੰਦੇ ਹੁੰਦੇ, ਬੱਚਾ ਜਦੋਂ ਰੋਏ ਨਾ ਤੇ ਮਾਂ ਉਦੋਂ ਤੱਕ ਦੁੱਧ ਨਹੀਂ ਦਿੰਦੀ, ਤੇ ਇਸ ਕਰਕੇ ਮੈਨੂੰ ਵੀ ਥੋੜਾ ਬਹੁਤਾ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ ਪੈਂਦਾ ਸ਼ਿੰਗਾਰੀ ਸਾਹਿਬ।
ਤੇ ਮਾਂ ਦੁੱਧ ਨਹੀਂ ਪਿਲਾਉਂਦੀ। ਨਹੀਂ ਮੈਂ ਮੰਨਦਾ ਵਾਂ, ਕਿਉਂਕਿ ਤੁਹਾਡੇ ਬੜਾ ਵੱਡਾ ਇੱਕ ਐਫਰਟ, ਇੱਕ ਰੋਲ ਹੁੰਦਾ, ਚਾਹੇ ਤੁਹਾਡੀ ਵੀਡੀਓਜ਼ ਨੈਗੇਟਿਵ ਹੀ ਪੈਂਦੀ ਹੈ, ਪਰ ਉਹ ਕਿਤੇ ਨਾ ਕਿਤੇ ਸ਼ਾਮ ਨੂੰ ਉਹ ਵੀਡੀਓ ਜਿਹੜੀ ਆ ਪੋਜ਼ਿਟਿਵ ਹੋ ਜਾਂਦੀ ਹੈ।
ਜੀ। ਬੜਾ ਵਧੀਆ ਰਿਜ਼ਲਟ ਮਿਲਦਾ ਜੀ, ਬੜਾ ਵਧੀਆ ਫੀਡਬੈਕ। ਜਦੋਂ ਮੈਂ ਥੋੜੇ ਦਿਨ ਪਹਿਲਾਂ ਪਾਈ ਸੀ ਆਪਣਾ ਜਿਹੜਾ ਨਹੀਂ ਫੋਕਲ ਬੋਰਡ ਤੇ ਪਾਈ ਆ, ਜਿਹੜਾ ਆਪਣਾ ਪੁਲ ਪੁਲ ਬਣਿਆ ਨਾ ਜਿਹੜਾ, ਉੱਥੇ ਲਾਈਟਾਂ ਬੰਦ ਨੇ।
ਤੇ ਫੱਕ ਵਾਲੇ ਮੋੜ ਦੇ ਕੋਲ ਸੀਵਰ ਚੈਂਬਰ
ਅੱਜ ਮੇਰੀ ਆਪਣਾ ਚੇਅਰਮੈਨ ਸਾਹਿਬ ਨਾਲ ਗੱਲ ਹੋਈ, ਰਿੰਟੂ ਸਾਹਿਬ ਨਾਲ, ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਇੱਕ ਦੋ ਦਿਨ ਵਿੱਚ ਆ ਲਾਈਟਾਂ ਜਿਹੜੀਆਂ 10-12 ਬੰਦ ਨੇ ਉਹ ਕਰਵਾ ਦਿੰਦਾ।
ਤੁਹਾਨੂੰ ਪਤਾ ਪਹਿਲਾਂ ਲਾਈਟਾਂ ਚਲਵਾਉਣ ਵਾਲਾ ਮੈਂ ਸੀ, ਜਦੋਂ ਬਲੈਕ ਆਊਟ ਹੋਣ ਵਾਲਾ ਸੀ, ਮੇਰੀ ਵੀਡੀਓ ਪਈ ਸੀ, ਮੈਂ ਮੁੱਦਾ ਚੁੱਕਿਆ ਸੀ।
ਬਿਲਕੁਲ ਬਿਲਕੁਲ ਬਿਲਕੁਲ, ਮੈਨੂੰ ਇਹ ਚੀਜ਼ ਬਿਲਕੁਲ। ਤੁਸੀਂ ਹੁਣ ਅੱਜ ਤੁਸੀਂ ਜਦੋਂ ਇਹ ਹੁਣ ਤੁਸੀਂ ਇਹ ਲਾਈਨ 'ਚ ਆਏ ਹੋ, ਇਹ ਤੋਂ ਪਹਿਲਾਂ ਤੁਸੀਂ ਵੀ ਮੇਰੀ ਤਰ੍ਹਾਂ ਇੱਕ ਸੋਸ਼ਲ ਵਰਕਰ ਸੀ।
ਸੋਸ਼ਲ ਵਰਕ। ਇਸ ਜਗ੍ਹਾ ਦੇ ਉੱਤੇ 8 ਦਿਨ ਇੱਕ ਟੋਇਆ ਪੁੱਟਿਆ ਗਿਆ ਸੀ ਪੈਟਰੋਲ ਪੰਪ ਔਰ ਨਵੀਂ ਸੜਕ ਦੇ ਕੋਲ, ਜਿਹੜਾ ਭਰਿਆ ਨਹੀਂ ਗਿਆ ਸੀ।
ਜੀ
ਤਾਂ ਮੈਂ ਇੱਥੋਂ ਦੀ ਬੀਜੇਪੀ ਵਰਕਰ ਹੈ, ਮੇਰਾ ਆਪਣਾ ਅਜ਼ੀਜ਼ ਹੈ ਪਾਰਟੀ ਧਰਮਵੀਰ ਬਾਵਾ, ਉਹਨੇ ਮੇਰੇ ਨਾਲ ਇੱਕ ਲਾਈਵ ਵੀਡੀਓ ਚਲਾਈ ਸੀ, 4 ਘੰਟਿਆਂ 'ਚ ਉਹ ਸੜਕ ਜਿਹੜੀ ਸੀ ਪੱਧਰੀ ਕਰਵਾਤੀ ਸੀ।
ਜੀ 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 ਜੀ। ਬਿਲਕੁਲ ਬਿਲਕੁਲ ਬਿਲਕੁਲ, ਐਂ ਤੁਹਾਨੂੰ ਵੇਂਦੇ ਰਹੇ ਸ਼ਿੰਗਾਰੀ ਸਾਹਿਬ, ਕਿਉਂਕਿ ਜਿਹੜਾ ਬੰਦਾ ਉਮਰ 'ਚੋਂ ਵੱਡਾ ਹੋਵੇ ਨਾ, ਉਹ ਤੋਂ ਕੋਈ ਨਾ ਕੋਈ ਸਿੱਖਣ ਨੂੰ ਬੰਦੇ ਨੂੰ ਮਿਲਦਾ।
ਜੀ ਜੀ
ਤੁਸੀਂ ਭਾਵੇਂ ਮੇਰੇ ਤੋਂ 6 ਮਹੀਨੇ ਵੱਡੇ ਹੋ ਗਏ ਨਾ, ਫਿਰ ਵੀ ਤੁਹਾਡਾ ਤਜਰਬਾ ਮੇਰੇ ਨਾਲੋਂ 6 ਮਹੀਨੇ ਜ਼ਿਆਦਾ, ਤੇ ਇਸ ਕਰਕੇ ਅਸੀਂ ਤੇ ਸਿੱਖਦੇ ਹਾਂ, ਸਿੱਖਦੇ ਹਰ ਵੇਲੇ ਸਿੱਖਦੇ ਰਹੀਦਾ।
ਚਲੋ ਇਸ ਤਰ੍ਹਾਂ ਹੀ ਹੁੰਦਾ, ਇਸ ਤਰ੍ਹਾਂ ਹੀ ਹੁੰਦਾ, ਇਸ ਤਰ੍ਹਾਂ ਹੀ ਹੁੰਦਾ।
ਤੇ ਬਾਕੀ ਚਲੋ
ਐਸੀ ਸਾਡੇ ਨਾਲ ਸਾਡੇ ਆਪਣੇ ਗੁਲਸ਼ਨ ਕੁਮਾਰ ਜੀ, ਜਿਹੜੇ ਕਿ ਸਵੇਰ ਨੂੰ ਵੀਡੀਓ ਪਾ ਦਿੰਦੇ ਆ ਔਰ ਡਰਾ ਦਿੰਦੇ ਆ। ਤਾਂ ਇੰਟਰੋਡਕਸ਼ਨ ਉਹਨਾਂ ਦਾ ਕੀ ਕਰਵਾਇਆ, ਡਰਾਉਣਾ ਨਹੀਂ ਕਹਿਣਾ ਕਿਉਂਕਿ ਭਰਾ ਨੇ ਆਪਣੇ, ਪੂਰੀ ਵਾਰ ਇਸ ਟਾਈਮ ਇੱਥੇ ਖੜੀ ਹੈ, ਸਾਰੇ ਬੰਦੇ ਆਪਣੇ ਇੱਥੋਂ ਦੇ ਸਾਰੇ ਭਰਾ ਹੈ, ਕਿਉਂਕਿ ਮੈਂ ਵੀ ਐਸੇ ਇਲਾਕੇ ਦੇ ਵਿੱਚ ਹੀ ਜੰਮਿਆ ਪਲਿਆ ਨਹੀਂ ਕਹਿ ਸਕਦਾ, ਵਿਆਹ ਮੇਰਾ ਜਦੋਂ ਹੋਇਆ ਸੀ ਤੇ ਮੈਂ ਵੀ ਐਸੇ ਇਲਾਕੇ 'ਚ ਆਇਆ ਸੀ ਤਕਰੀਬਨ 25 ਤੋਂ 26 ਸਾਲ ਪਹਿਲਾਂ।
ਨਹੀਂ ਡਰਾ ਨਹੀਂ ਜਾਂਦੇ।
ਇਹ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ, ਸਲੂਟ ਹੈ ਵਿਰਾਟ ਦੇਵਗਨ ਜੀ ਔਰ ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਦੇ ਵੱਲੋਂ ਸਰਦਾਰ ਭਗਵੰਤ ਮਾਨ ਜੀ ਔਰ ਖਾਸ ਕਰਕੇ ਵਾਰਡ ਨੰਬਰ 66 ਦੇ ਕਾਉਂਸਲਰ ਸ਼੍ਰੀ ਵਿਰਾਟ ਦੇਵਗਨ ਜੀ, ਜਿਨ੍ਹਾਂ ਵੱਲੋਂ ਯੁੱਧ ਸਤਰ ਦੇ ਨਾਲ ਇਸ ਵਾਰਡ ਦੇ ਵਿੱਚ ਕੰਮ ਕੀਤੇ ਜਾਂਦੇ ਆ। ਇਨਸਾਨ ਮੰਗਦਾ ਤਿੰਨ ਮੂਲਭੂਤ ਸੁਵਿਧਾਵਾਂ, ਕੌਂਸਲਰ ਕੋਲੋਂ ਇੱਕ ਸਟਰੀਟ ਲਾਈਟ, ਇੱਕ ਪੀਣ ਦਾ ਪਾਣੀ ਔਰ ਤੀਸਰਾ ਸੀਵਰੇਜ ਪ੍ਰਣਾਲੀ। ਸਟਰੀਟ ਲਾਈਟਾਂ ਤੁਸੀਂ ਦੇਖ ਲਈਆਂ, ਪੀਣ ਦੇ ਪਾਣੀ ਦਾ ਰਿਜ਼ਲਟ ਵੀ ਦੇਖ ਲਿਆ ਔਰ ਤੀਸਰਾ ਜਿਹੜਾ ਕਿ ਸੀਵਰ ਪ੍ਰਣਾਲੀ। ਕੰਮ ਹੋ ਰਹੇ ਨੇ, ਥੋੜ੍ਹਾ ਥੋੜ੍ਹਾ ਹੌਲੀ ਹੋਣਗੇ ਪਰ ਸਮੇਂ ਲੱਗੇਗਾ। ਪਰ ਕਿਤੇ ਨਾ ਕਿਤੇ ਅਗਰ ਦੇਖਿਆ ਜਾਵੇ ਤਾਂ 85 ਵਾਰਡਾਂ 'ਚੋਂ ਸਭ ਤੋਂ ਜ਼ਿਆਦਾ ਅਗਰ ਫਾਸਟ ਕੰਮ ਹੋ ਰਿਹਾ ਔਰ ਸਿਰਫ ਔਰ ਸਿਰਫ ਵਾਰਡ ਨੰਬਰ 66 'ਚ। ਮੇਰੇ ਨਾਲ ਮੇਰਾ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ Ajay Shingari. ਜੈ ਹਿੰਦ, ਮੇਰਾ ਭਾਰਤ ਮਹਾਨ।